ਸਾਡਾ ਗੁਰੂ ਕੌਣ ਹੈ? ਸਾਡਾ ਗੁਰੂ ਕੌਣ ਹੈ? ਸਾਡਾ ਗੁਰੂ ਕੌਣ ਹੈ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਨੇ। ਜਦੋਂ ਆਖੀ ਸਾਡਾ ਗੁਰੂ ਕੌਣ ਹੈ ਤੇ ਸਾਰੇ ਚੁੱਪ ਹੋ ਜਾਂਦੇ ਆ, ਖੋਰੀ ਪਤਾ ਨਹੀਂ ਕੋਈ ਹੋਰ ਵੀ ਹੋ ਸਕਦਾ। ਮਨ 'ਚ ਕਿੰਨੀ ਦੁਬਿਧਾ ਪੈਦਾ ਹੋਈ ਪਈ ਹੈ। ਅਸੀਂ ਕਹਿ ਹੀ ਨਹੀਂ ਸਕਦੇ ਕਿ ਸਾਡਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ। ਮਨ ਅੰਦਰ ਕਿੰਨੀ ਦੁਬਿਧਾ ਹੈ। ਅਸੀਂ ਗੁਰੂ ਦੀ ਸੰਗਤ 'ਚ ਬੈਠ ਕਰਕੇ ਇਹ ਨਿਰਣਾ ਨਹੀਂ ਕਰ ਸਕਦੇ ਸਾਡਾ ਗੁਰੂ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਸਾਡੇ ਮਨ ਦੀ ਭਾਵਨਾ ਕਿਤੇ ਹੋਰ ਵੀ ਗੁਰੂ ਨਾਲ ਜੁੜ ਕੇ ਬੈਠੀ ਹੋਈ ਹੈ, ਕਿਤੇ ਹੋਰ ਵੀ ਦੇਹਧਾਰੀ ਬਣਾ ਕੇ ਬੈਠੇ ਹੋਏ ਆ, ਕਿਤੇ ਹੋਰ ਵੀ ਗ੍ਰੰਥ ਬਣਾ ਕੇ ਬੈਠੇ ਹੋਏ ਆ। ਅਸੀਂ ਗੁਰੂ ਦੀ ਹਜ਼ੂਰੀ ਬੈਠ ਕੇ ਕਹਿ ਨਹੀਂ ਪਾਉਂਦੇ ਸਾਡਾ ਗੁਰੂ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਇਸ ਦਾ ਭਾਵ ਕਿ ਅਜੇ ਸਾਡੇ ਮਨ ਦੇ ਅੰਦਰ ਕੋਈ ਸ਼ੰਕਾ ਹੈ, ਅਜੇ ਸਾਡੇ ਮਨ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਦੁਬਿਧਾ ਖੜੀ ਹੈ। ਗੁਰੂ ਨੇ ਤੇ ਆਖਿਆ ਸੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਨਾ ਦੁਬਿਧਾ ਵਿੱਚ ਪੈ, ਨਾ ਰੱਬ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਕਿਤੇ ਹੋਰ ਮੜੀਆਂ ਮਸਾਣਾਂ ਵਾਲੇ ਪਾਸੇ ਜਾ। ਤੂੰ ਕੇਵਲ ਇੱਕ ਅਕਾਲ ਪੁਰਖ ਨਿਰੰਕਾਰ, ਸੱਚੀ ਬਾਣੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਤੈਨੂੰ ਭਰੋਸਾ ਹੋਵੇ ਇਸ ਤੇ, ਤੈਨੂੰ ਸਿਦਕ ਹੋਵੇ ਇਸ ਤੇ, ਤੈਨੂੰ ਸਮੁੱਚ ਵਿਸ਼ਵਾਸ ਹੋਵੇ ਮੇਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾ ਮੇਰਾ ਕੋਈ ਹੋਰ ਗੁਰੂ ਨਹੀਂ। ਤੂੰ ਆਖ ਸਕੇ, ਐਲਾਨ ਕਰ ਸਕੇ। ਤੇਰੇ ਮਨ ਦੀ ਇਹ ਦੁਬਿਧਾ ਕਿਉਂ ਹੈ ਕਿ ਤੂੰ ਕਹਿ ਹੀ ਨਹੀਂ ਪਾਉਂਦਾ ਕਿ ਮੇਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ? ਖਿਆਲ ਕਰਿਓ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੱਕ ਗੁਰੂ ਆਪ ਆਪਣਾ ਉੱਤਰ ਅਧਿਕਾਰੀ ਚੁਣਦੇ ਰਹੇ, ਕਿਸੇ ਨੂੰ ਵਿੱਚ ਵਿਚੋਲਾ ਨਹੀਂ ਪਾਇਆ, ਕਿਸੇ ਨੂੰ ਕਿਸੇ ਪ੍ਰਕਾਰ ਗੁਰੂ ਨੇ ਕਿਸੇ ਨਾਲ ਸਲਾਹ ਕਰਕੇ ਕੋਈ ਗੁਰੂ ਨਹੀਂ ਚੁਣਿਆ। ਗੁਰੂ ਦੀ ਕਸਵੱਟੀ ਤੇ ਜਿਹੜਾ ਪੂਰਾ ਉਤਰਿਆ, ਜਿਹੜਾ ਸੱਚੇ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਗਤ ਬਣਿਆ, ਗੁਰੂ ਦੇ ਮਨ ਨੂੰ ਭਾਇਆ, ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਭਾਣੇ ਵਿੱਚ, ਉਹੀ ਗੁਰੂ ਪਿਆ ਖਵਾਇਆ। ਗੁਰੂ ਨੇ ਆਪ ਨਿਰਣਾ ਕੀਤਾ ਤੇ ਆਪਣਾ ਉੱਤਰ ਅਧਿਕਾਰੀ ਚੁਣ ਕੇ ਆਪਣੇ ਜਿਉਂਦਿਆਂ ਜੀ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਕੀਤਾ। ਤੇ ਦਸਵੇਂ ਜਾਮੇ ਦੇ ਅੰਦਰ ਵੀ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਹਜੂਰ ਸਾਹਿਬ ਦੀ ਪਾਵਨ ਉਸ ਧਰਤੀ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਪ੍ਰਕਾਰ ਜਦੋਂ ਪੰਜ ਭੂਤਕ ਸਰੀਰ ਰੂਪ ਦੇ ਵਿੱਚ ਗੁਰੂ ਦੀ ਜਿਹੜੀ ਪਰੰਪਰਾ ਸੀ ਉਹਨੂੰ ਸਮਾਪਤ ਕਰਨਾ ਚਾਹਿਆ ਤੇ ਸਮੁੱਚੇ ਰੂਪ ਦੇ ਵਿੱਚ ਸ਼ਬਦ ਗੁਰੂ ਨੂੰ ਪ੍ਰਧਾਨਤਾ ਦਿੱਤੀ ਨਾ, ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ, ਸਮਾਗਮ ਹੋਇਆ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਪੰਜ ਭੂਤਕ ਸਰੀਰ ਦਾ ਜਾਮਾ ਤੇ ਪੰਜ ਭੂਤਕ ਸਰੀਰ ਰੂਪੀ ਗੁਰੂ ਦੀ ਪਰੰਪਰਾ ਇਹ ਇੱਥੋਂ ਤੱਕ ਮੇਰੇ ਤੱਕ ਹੀ ਸੀਮਤ ਹੈ ਤੇ ਇੱਥੇ ਹੀ ਸਮਾਪਤ ਪਿਆ ਹੋਵੇਗੀ। ਹੁਣ ਅੱਗੇ ਕਿਸੇ ਪ੍ਰਕਾਰ ਦਾ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ, ਕੋਈ ਦੇਹ ਵਿੱਚ ਬੈਠਾ ਗੁਰੂ ਨਹੀਂ ਅਖਵਾ ਸਕੇਗਾ। ਤੇ ਨਾਲੇ ਤੁਹਾਡਾ ਗੁਰੂ ਹੁਣ ਕੇਵਲ ਤੇ ਕੇਵਲ ਸਮੁੱਚੇ ਰੂਪ ਵਿੱਚ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜਿਹੜੀ ਹੈ ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਤੇ ਇਲਾਹੀ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਫਰਮਾਨ ਨੇ ਜੋ ਗਿਆਨੀ ਗਿਆਨ ਸਿੰਘ ਜੀ ਨੇ ਲਿਖੇ, ਕਹਿਣ ਲੱਗੇ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਐਲਾਨੀਆ ਕਿਹਾ ਕਿ ਪਿਆਰਿਓ, ਤੁਹਾਡਾ ਗੁਰੂ ਹੁਣ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ, ਹੋਰ ਦੂਜਾ ਕੋਈ ਨਹੀਂ। ਫਿਰ ਅੱਜ ਕਿਉਂ ਸਿੱਖ ਇਹ ਕਹਿ ਨਹੀਂ ਸਕਦਾ ਕਿ ਮੇਰੇ ਗੁਰੂ ਨੇ ਆਪ ਆਪਣਾ ਉੱਤਰ ਅਧਿਕਾਰੀ ਰਹਿੰਦੀ ਦੁਨੀਆ ਤੱਕ ਆਪ ਥਾਪਿਆ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਆਪ ਸਿੰਘਾਸਣ ਤੇ ਬਿਠਾਇਆ, ਆਪ ਸਿੰਘਾਸਣ ਤੇ ਬੈਠਾ ਕੇ ਐਲਾਨ ਕੀਤਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਮੇਰੇ ਗੁਰੂ ਦਾ ਇਹ ਫੈਸਲਾ ਹੈ, ਮੈਂ ਆਪਣੇ ਗੁਰੂ ਦੇ ਫੈਸਲੇ ਤੋਂ ਵਿਰੁੱਧ ਨਹੀਂ ਜਾ ਸਕਦਾ, ਉਲਟ ਨਹੀਂ ਜਾ ਸਕਦਾ, ਮੈਂ ਆਪਣੇ ਗੁਰੂ ਦੇ ਫੈਸਲੇ ਅੱਗੇ ਸਿਰ ਪਿਆ ਝੁਕਾਉਂਦਾ ਹਾਂ, ਮੈਂ ਆਪਣੇ ਗੁਰੂ ਦੇ ਫੈਸਲੇ ਅੱਗੇ ਨਤਮਸਤਕ ਪਿਆ ਹੁੰਦਾ ਹਾਂ। ਫਿਰ ਅੱਜ ਕਿਉਂ ਸੰਪਰਦਾਈਆਂ ਨੂੰ ਇਹ ਗੱਲ ਜਿਹੜੀ ਏ ਚੁੱਭਦੀ ਏ ਕਿ ਜੇ ਅਸੀਂ ਆਖੀਏ ਜੀ ਸਾਡਾ ਗੁਰੂ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ, ਫਿਰ ਖਿਆਲ ਕਰਿਓ ਸੰਪਰਦਾਇ ਜਿਹੜੇ ਨੇ ਉਹ ਕਿਉਂ ਇਹ ਗੱਲ ਚੁੱਕਦੇ ਨੇ, ਨਹੀਂ ਜੀ ਸਾਡਾ ਗੁਰੂ ਤੇ ਕੋਈ ਹੋਰ ਵੀ ਹੈ, ਅਸੀਂ ਤੇ ਹੋਰਾਂ ਨੂੰ ਵੀ ਗੁਰੂ ਪਿਆ ਬਣਾਉਣਾ। ਪਰ ਖਿਆਲ ਕਰਿਓ, ਸੱਚੇ ਸਿੱਖ ਦੀ ਨਿਸ਼ਾਨੀ ਇਹ ਹੈ, ਇਤਿਹਾਸ ਦੇ ਬੋਲਾਂ ਵਿੱਚ ਉਹ ਐਲਾਨੀਆਂ ਪਿਆ ਆਖਦਾ, ਬਿਨ ਥਾਪੈ ਹਮ ਮਾਨੇ ਨਹੀਂ, ਬਿਨ ਥਾਪੈ ਹਮ ਮਾਨੇ ਨਹੀਂ। ਜਿਸ ਨੂੰ ਗੁਰੂ ਨੇ ਗੁਰੂ ਦੀ ਪਦਵੀ ਨਹੀਂ ਦਿੱਤੀ ਉਹ ਮੇਰਾ ਗੁਰੂ ਨਹੀਂ ਹੋ ਸਕਦਾ। ਹਾਂ, ਜਿਸ ਨੂੰ ਗੁਰੂ ਨੇ ਗੁਰੂ ਦੀ ਪਦਵੀ ਆਪ ਪਿਆ ਬਖਸ਼ਿਸ਼ ਕੀਤੀ ਏ ਉਹ ਮੇਰਾ ਗੁਰੂ ਹੈ, ਤੇ ਉਹ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਇਸ ਲਈ ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਸ ਸੰਗਤ ਵਿੱਚ ਬੈਠ ਕਰਕੇ ਆਪਣੇ ਮਨ ਪੱਕੇ ਕਰੀਏ ਤੇ ਆਖੀਏ ਕਿ ਸਾਡਾ ਗੁਰੂ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰੀਏ ਜੀ ਕਿ ਵਿਸਰਨਾ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਵੋ ਇਹੋ, ਨਾਨਕ ਚਾਵੋ ਇਹੋ।
ਨਾਨਕ ਚਾਉ।
ਮਾਲਕ ਰਹਿਮਤ ਕਰੇ, ਮਾਲਕ ਦੀ ਦਰ ਕਰ ਕੀਤੀ ਅਰਦਾਸ ਪ੍ਰਵਾਨ ਹੋ ਜਾਏ ਪਿਆਰਿਓ, ਤੇ ਸਾਡੇ ਮਨ ਜਿਹੜੇ ਨੇ ਉਹ ਪੱਕੇ ਹੋ ਜਾਣ, ਦ੍ਰਿੜਤਾ ਵਿੱਚ ਆ ਜਾਣ। ਗੁਰੂ ਦਾ ਕੀਤਾ ਹੋਇਆ ਫੈਸਲਾ ਜਿਹੜਾ, ਉਸ ਫੈਸਲੇ ਅੱਗੇ ਨਤਮਸਤਕ ਹੋ ਕਰਕੇ ਅਸੀਂ ਐਲਾਨੀਆਂ ਪਿਆ ਕਹਿ ਸਕਦੇ ਹੋਈਏ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਸਾਡਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ।